26 ਜਨਵਰੀ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਦਾ ਜਿਸ ਤਰੀਕੇ ਨਾਲ ਉਹਨਾਂ ਦੇ ਸਟੈਚੂ ਤੇ ਬੁੱਤ ਦੀ ਜੋ ਬੇਪਤੀ ਹੋਈ ਹੈ, ਜਿਸ ਤਰੀਕੇ ਨਾਲ ਉਸ ਨੂੰ ਟਾਰਗੇਟ ਕੀਤਾ ਗਿਆ, ਵੈਂਡਲਾਈਜ਼ ਕੀਤਾ ਗਿਆ, ਤੋੜ-ਫੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਸਮੁੱਚਾ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਇਨਸੀਡੈਂਟ ਨੂੰ ਕੰਡੈਮ ਕਰਦਾ ਹੈ। ਔਰ ਮੈਂ ਸਮਝਦਾ ਇਹਦੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਦਾ, ਕਮਿਸ਼ਨਰੇਟ ਅੰਮ੍ਰਿਤਸਰ ਦੀ ਸਾਰੀ ਪੁਲਿਸ ਦਾ ਬਹੁਤ ਵੱਡਾ ਫੇਲੀਅਰ ਹੈ ਕਿ 26 ਜਨਵਰੀ ਦਾ ਦਿਨ ਹੋਵੇ, ਹਾਈ ਅਲਰਟ ਤੁਸੀਂ ਐਲਾਨਿਆ ਹੋਵੇ, ਕਿਵੇਂ ਕੋਈ ਬੰਦਾ ਪੌੜੀ ਲਾ ਕੇ ਪਹਿਲਾਂ ਚੜ੍ਹਦਾ, ਉਤਰਦਾ, ਫੇਰ ਚੜ੍ਹਦਾ ਔਰ ਉੱਥੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ 26 ਜਨਵਰੀ ਵਾਲੇ ਦਿਨ ਉਹ ਸਟੈਚੂ ਨੂੰ ਟਾਰਗੇਟ ਕਰਦਾ। ਪੰਜਾਬ ਇੰਡੋ ਪਾਕ ਬਾਰਡਰ ਸਟੇਟ ਹੈ ਔਰ ਇੱਕ ਸਾਜ਼ਿਸ਼ ਰਚੀ ਗਈ ਹੈ ਕਿ ਭਾਈ ਇੱਥੇ ਦੋ ਕਮਿਊਨਿਟੀਜ਼ ਨੂੰ ਆਪਸ 'ਚ ਟੈਨਸ਼ਨ ਕ੍ਰੀਏਟ ਕਰਕੇ ਲੜਾਉਣ ਵਾਲੀ ਇਹ ਸਾਜ਼ਿਸ਼ ਹੈ, ਕਿਉਂਕਿ ਅੱਜ ਤੱਕ ਇਹ ਜਿਹੇ ਹਾਲਾਤ ਪਹਿਲਾਂ ਵੇਖਣ ਨੂੰ ਨਹੀਂ ਮਿਲੇ। ਔਰ ਅਸੀਂ ਸਾਰੀ ਅੱਜ ਇਸ ਇਨਸੀਡੈਂਟ ਨੂੰ ਜਿੱਥੇ ਕੰਡੈਮ ਕਰਦੇ ਹਾਂ, ਚੱਪੇ ਚੱਪੇ ਤੇ ਪੁਲਿਸ ਲੱਗੀ ਹੋਵੇ ਔਰ ਪੁਲਿਸ ਇਹ ਜਿਹੇ ਇਨਸੀਡੈਂਟ ਨੂੰ ਪ੍ਰੀਵੈਂਟ ਕਰਨ 'ਚ ਫੇਲ ਹੋ ਜੇ ਔਰ ਨਾਲ ਹੀ ਉੱਥੇ ਪੌੜੀ ਲੱਗੀ ਸੀ, ਕਿਵੇਂ ਪੌੜੀ ਲੱਗੀ ਰਹਿ ਗਈ, ਪੁਲਿਸ ਦਾ ਇਹਦੇ 'ਚ ਕੋਈ ਰੋਲ, ਮਿਲੀ ਭੁਗਤ ਦਾ, ਇਹ ਹਾਲਾਤ ਖਰਾਬ ਕਰਨ ਦਾ ਸਰਕਾਰ ਦਾ ਕੀ ਰੋਲ ਹੈ, ਸਾਰਾ ਜਾਂਚ ਦਾ ਵਿਸ਼ੇ ਹੈ। ਨਗਰ।